ਬੰਦੀ ਸਿੰਘਾਂ ਦੀ ਰਿਹਾਈ ਅਤੇ ਬੇਅਦਬੀਆਂ ਦੇ ਇਨਸਾਫ਼ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਕੌਮੀ ਇਨਸਾਫ਼ ਮੋਰਚੇ ਵੱਲੋਂ ਅੱਜ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਚੰਡੀਗੜ੍ਹ ਵਾਈ ਪੀ ਐਸ ਚੌਂਕ ਤੱਕ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਮੋਰਚੇ ਦੇ ਆਗੂ ਭਾਈ ਪਾਲ ਸਿੰਘ ਫਰਾਂਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਲੰਮੇ ਸਮੇਂ ਤੋਂ ਮੋਰਚਾ ਲੱਗਿਆ ਹੈ, ਪਰ ਸਰਕਾਰ ਵੱਲੋਂ ਕੋਈ ਹੱਲ ਨਹੀਂ ਕੱਢਿਆ ਜਾ ਰਿਹਾ। ਸਰਕਾਰ ਦੇ ਨੁਮਾਇੰਦੇ ਇੱਕ ਵਾਰ ਵੀ ਸਾਡੇ ਨਾਲ ਗੱਲ ਕਰਨ ਨਹੀਂ ਆਏ। ਜਿਹੜੇ ਅਧਿਕਾਰੀਆਂ ਨੂੰ ਕਾਰਵਾਈ ਲਈ ਕਿਹਾ ਜਾਂਦਾ ਹੈ, ਉਹ ਅਧਿਕਾਰੀ ਬਦਲ ਜਾਂਦੇ ਹਨ। ਸਰਕਾਰ ਦੇ ਇਸੇ ਰਵੱਈਏ ਨੂੰ ਧਿਆਨ ਵਿੱਚ ਰੱਖਦਿਆਂ ਅਸੀਂ ਅੱਜ ਦਾ ਇਹ ਰੋਸ ਮਾਰਚ ਕੱਢ ਰਹੇ ਹਾਂ, ਤਾਂ ਜੋ ਸੁੱਤੀਆਂ ਸਰਕਾਰਾਂ ਨੂੰ ਜਗਾਇਆ ਜਾ ਸਕੇ।
ਅੱਜ ਅਸੀਂ ਉਸ ਪਵਿੱਤਰ ਧਰਤੀ ਤੇ ਹਾਂ ਜਿੱਥੇ ਨੌਂ ਸਾਲ ਦੇ ਬਾਬਾ ਜੋਰਾਵਰ ਸਿੰਘ, ਸੱਤ ਸਾਲ ਦੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੇ ਸੈਂਕੜੇ ਨਹੀਂ ਹਜ਼ਾਰਾਂ ਸਿੰਘਾਂ ਦੀ ਜਿਹੜੀ ਚਰਨ ਛੂਹ ਪ੍ਰਾਪਤ ਧਰਤੀ ਇੱਥੇ ਸ਼ਹਾਦਤ ਪ੍ਰਾਪਤ ਕੀਤੀ ਹੈ। ਇਹ ਉਹ ਧਰਤੀ ਹੈ ਜਿੱਥੇ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਨੇ ਬਿਨਾਂ ਫੌਜ ਤੋਂ, ਬਿਨਾਂ ਪੈਸੇ ਤੋਂ, ਬਿਨਾਂ ਹਥਿਆਰਾਂ ਤੋਂ, ਆਧੁਨਿਕ ਹਥਿਆਰਾਂ ਤੋਂ ਆਪਣੀ ਇਤਨੀ ਵੱਡੀ ਜੰਗ ਲੜੀ ਹੈ, ਸਰਹੰਦ ਨੂੰ ਫਤਿਹ ਕੀਤਾ। ਉਸ ਸਮੇਂ ਦੇ ਦਿੱਲੀ ਤੋਂ ਵੱਡਾ ਤਖਤ ਇਹ ਸੀ। ਉਹਦੇ ਪਾਸ, ਬੰਦਾ ਸਿੰਘ ਪਾਸ ਦੋ ਚੀਜ਼ਾਂ ਸੀ, ਸਵੈ ਮਾਣ ਤੇ ਅਣਖ ਤੇ ਗੁਰੂ ਦਾ ਥਾਪਣਾ, ਗੁਰੂ ਦੀ ਬਖਸ਼ਿਸ਼। ਅੱਜ ਸਾਡੀ ਜਿਹੜੀ ਚਾਲੀ ਪੰਜਾਹ ਸਾਲ ਤੋਂ ਜਿਹੜੀ ਸਾਨੂੰ, ਜਿਹਨੂੰ ਅਸੀਂ ਪੰਥਕ ਲੀਡਰਸ਼ਿਪ ਕਹਿੰਦੇ, ਨਲਾਇਕ ਲੀਡਰਸ਼ਿਪ, ਉਹਨੇ ਪਾਸ ਇਹ ਦੋਵੇਂ ਚੀਜ਼ਾਂ, ਸਵੈ ਮਾਣ ਤੇ ਅਣਖ ਹੀ ਗਵਾ ਚੁੱਕੇ। ਇਸ ਕਰਕੇ ਸਾਡੀ ਕੋਈ ਵੀ ਜੰਗ, ਜੇ ਚਾਹੇ ਉਹ ਸ਼ਬਦੀ ਜੰਗ ਹੈ, ਚਾਹੇ ਹਥਿਆਰਬੰਦ ਜੰਗ ਹੈ, ਉਹਨੂੰ ਜਿੱਤਣ ਲਈ ਸਵੈ ਮਾਣ ਤੇ ਅਣਖ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਉਸ ਪਵਿੱਤਰ ਧਰਤੀ ਤੇ ਆ ਵੀ ਜਿੱਥੇ ਛੋਟੇ-ਛੋਟੇ ਮਾਸੂਮ ਬੱਚਿਆਂ ਨੇ, ਨੌਂ ਸਾਲ ਸੱਤ ਸਾਲ ਦੀ ਉਮਰ ਕੀ ਹੁੰਦੀ ਹੈ, ਜਿਨ੍ਹਾਂ ਨੇ ਉਸ ਸਮੇਂ ਦੀ ਕੋਰਟ ਨੂੰ, ਉਸ ਸਮੇਂ ਦੇ ਰਾਜੇ ਨੂੰ, ਉਸ ਸਮੇਂ ਦੇ ਨਵਾਬਾਂ ਨੂੰ ਨਿਰਉੱਤਰ ਕਰ ਦਿੱਤਾ। ਉਹਨਾਂ ਨੇ ਅਖੀਰਲਾ ਕਿਤਾਬ ਵਰਤਿਆ, ਸਾਰਿਆਂ ਨੂੰ ਉਸ ਸਾਰੀ ਸਾਖੀ ਦਾ ਪਤਾ ਹੈ। ਨਵਾਬ ਨੇ, ਕੋਰਟ ਨੇ ਉਸ ਸਮੇਂ ਦਾ ਦਾਅ ਵਰਤਿਆ ਕਿ ਉਸ ਸਮੇਂ ਦੇ ਮੌਲਵੀਆਂ ਨੇ ਕਿ ਇਹਨਾਂ ਨੂੰ ਆਪਾਂ ਛੋਟੀ ਇੱਕ ਤਾਕੀ ਵਿੱਚ ਦੀ ਲਗਾਉਨੇ ਆ, ਜਦੋਂ ਇਹ ਸੀਸ ਏਦਾਂ ਨਵਾਉਣਗੇ, ਅਸੀਂ ਕਹਾਂਗੇ ਤੁਹਾਨੂੰ ਨਵਾਬ ਸਾਹਿਬ ਜੀ, ਸੂਬਾ ਸਰਹੰਦ ਜੀ, ਤੁਹਾਨੂੰ ਇਹਨਾਂ ਨੇ ਸਿਰ ਨਵਾ ਦਿੱਤਾ। ਦੇਖੋ ਕਿੱਡੀ ਦੂਰ ਅੰਦੇਸ਼ੀ ਹੋਵੇਗੀ। ਉਹਨਾਂ ਨੇ ਪਹਿਲਾਂ ਪੈਰ ਲਗਾਇਆ ਵੀ ਤੈਨੂੰ ਪੈਰ ਦੀ ਜੁੱਤੀ ਦੇ ਨੋਕ ਤੈਨੂੰ ਦਿਖਾਣੇ। ਇਹ ਉਸ ਧਰਤੀ, ਪਵਿੱਤਰ ਧਰਤੀ ਹੈ ਜਿੱਥੇ ਉਹਨਾਂ ਨੇ ਮਾਸੂਮ ਬੱਚੇ ਨੀਹਾਂ ਦੇ ਜਿੰਦ ਇੰਨੀ ਤਸ਼ੱਦਦ ਕਰਕੇ ਸੂਬੇ ਦੇ ਹਾਰ ਖੰਭ ਕੇ ਇਹੋ ਜਿਹੇ ਢੰਗ ਨਾਲ ਉਹਨਾਂ ਨੂੰ ਸ਼ਹੀਦ ਕੀਤਾ, ਜਿੰਦਿਆਂ ਜਿੰਦਾ ਰੂਹਾਂ ਨੂੰ, ਸਰਹੰਦ ਦੀਆਂ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਉੱਥੋਂ ਅਸੀਂ ਮਾਰਚ, ਰੋਸ ਮਾਰਚ ਕੱਢਣ ਜਾ ਰਹੇ ਹਾਂ। ਰੋਸ ਮਾਰਚ ਸ਼ੁਰੂ ਹੋ ਗਿਆ ਹੈ। ਇਹ ਚੰਡੀਗੜ੍ਹ ਜਾਵੇਗਾ, ਚੁੰਨੀ ਲਾਂਡਰਾਂ ਵਿੱਚ ਦੀ ਹੁੰਦਾ, ਸੋਹਾਣਾ ਸਾਹਿਬ ਦੇ ਹੁੰਦਾ। ਇਹ ਸਾਰੀ ਜਿਹੜੀ ਚੱਪੜ ਚਿੜੀ ਦਾ ਏਰੀਆ, ਇਹ ਸ਼ਹੀਦਾਂ ਦੀ ਪਾਕ ਪਵਿੱਤਰ ਧਰਤੀ ਹੈ ਜੀ। ਅਸੀਂ ਉਸ ਸਰਕਾਰ ਨੂੰ, ਸੁੱਤੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਉਸ ਭਗਵੰਤ ਮਾਨ ਨੂੰ ਜਗਾਉਣਾ ਚਾਹੁੰਦੇ ਜਿਹੜਾ ਬਾਨਵੇਂ ਲਾਸ਼ਾਂ ਲੈ ਕੇ ਬੈਠਾ, ਜਿਹਨੇ ਹਜੇ ਤੱਕ ਵੀ ਸਾਨੂੰ ਇੱਕੀ ਮਹੀਨੇ ਹੋ ਜਾਣੇ ਆ ਸੱਤ ਤਰੀਕ ਨੂੰ, ਜਿਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸਾਡੇ ਕੋਲ ਕਦੀ ਆਇਆ ਨਹੀਂ। ਜਿਹੜੇ ਮਿਨਿਸਟਰਾਂ ਨੂੰ ਭੇਜਦਾ, ਉਹ ਅਗਲੀ ਵਾਰੀ ਦੂਏ ਆ ਜਾਂਦੇ, ਉਹ ਕਹਿੰਦੇ ਅਸੀਂ ਨਵੇਂ ਆ। ਜਿਹੜਾ ਕੋਈ ਪ੍ਰਸ਼ਾਸਨ ਵੱਡਾ ਅਫਸਰ ਆਈ ਜੀ ਦੀ ਏਡੀਜੀਪੀ ਆਉਂਦਾ, ਉਹ ਕਹਿੰਦਾ ਮੈਂ ਨਵਾਂ ਜੀ, ਮੈਨੂੰ ਪਤਾ ਨਹੀਂ। ਹੈਰਾਨਗੀ ਵਾਲੀ ਗੱਲ ਆ। ਤੇ ਗਵਰਨਰ ਸਾਹਿਬ ਉਹਨਾਂ ਨੂੰ ਅਸੀਂ ਤਿੰਨ ਵਾਰੀ ਮਿਲ ਤੱਕ ਕੀ ਉਹਦੀ ਹੋਊਗੀ।